ਇੱਕ ਓੰਕਾਰ ਸਤਿਗੁਰ ਪ੍ਰਸਾਦ। ਰਾਗ ਗਉੜੀ ਚੇਤੀ, ਬਾਣੀ ਨਾਮਦੇਵ ਜੀ ਕੀ। ਦੇਵਾ ਪਾਹੁਨ ਤਾਰੀਅਲੇ, ਰਾਮ ਕਹਿਤ ਜਨ ਕਸ ਨਾ ਤਰੇ। ਦੇਵਾ ਪਾਹੁਨ ਤਾਰੀਅਲੇ, ਰਾਮ ਕਹਿਤ ਜਨ ਕਸ ਨਾ ਤਰੇ। ਰਹਾਉ। ਤਾਰੀਅਲੇ ਗਨਕਾਹ ਬਿਨ ਰੂਪ ਕੁਬਿਜਾ, ਬਿਆਦ ਅਜਾਮਲ ਤਾਰੀਅਲੇ। ਚਰਨ ਬਦਕ ਜਨ ਤੇਉ ਮੁਕਤ ਭਏ, ਹਉ ਬਲ ਬਲ ਜਿਨ ਰਾਮ ਕਹੇ। ਦਾਸ ਸੁਤ ਜਨ ਬਿਦਰ ਸੁਦਾਮਾ, ਉਗਰਸੈਨ ਕੋ ਰਾਜ ਦੀਏ। ਜਪਹੀਨ ਤਪਹੀਨ ਕੁਲਹੀਨ ਕਰਮਹੀਨ, ਨਾਮੇ ਕੇ ਸੁਆਮੀ ਤੇ ਉਤਰੇ। ਦਾਸੀ ਸੁਤ ਜਨ ਬਿਦਰ ਸੁਦਾਮਾ, ਉਗਰਸੈਨ ਕੋ ਰਾਜ ਦੀਏ। ਜਪਹੀਨ ਤਪਹੀਨ ਕੁਲਹੀਨ ਕਰਮਹੀਨ, ਨਾਮੇ ਕੇ ਸੁਆਮੀ ਤੇ ਉਤਰੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੁਗ ਜੁਗ ਅਟਲ, ਰਾਜਾਨ ਰਾਜ, ਭਾਣਨ ਭਾਨ, ਦੇਵਾਨ ਦੇਵ, ਉਪਮਾ ਮਹਾਨ ਸਤਿਗੁਰੂ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਦੀ ਪਾਵਨ ਪਵਿੱਤਰ ਚਰਨ ਸ਼ਰਨ ਦੇ ਅੰਦਰ ਜੁੜ ਬੈਠੇ ਗੁਰਸਿੱਖ ਪਿਆਰ ਵਾਲੇ ਵਡਭਾਗੇ ਹੋ। ਸਤਿਗੁਰਾਂ ਦੀ ਰਹਿਮਤ ਦੇ ਸਦਕਾ ਅੰਮ੍ਰਿਤ ਵੇਲੇ ਦੇ ਦੀਵਾਨਾਂ ਦੇ ਅੰਦਰ ਜੁੜ ਬੈਠੇ ਗੁਰਸਿੱਖ ਪਿਆਰ ਵਾਲੇ ਵਡਭਾਗੇ ਹੋ।
ਜੋ ਕਿ ਸਤਿਗੁਰਾਂ ਦੇ ਦਰ ਦੇ ਉੱਤੇ ਸੁਭਾਗ ਸਮਾਂ ਪ੍ਰਾਪਤ ਹੋ ਰਿਹਾ ਹੈ। ਲੜੀਵਾਰ ਚੱਲ ਰਹੀ ਭਗਤ ਬਾਣੀ ਦੇ ਵਿਚਾਰ ਦੇ ਅੰਦਰ ਅੱਜ ਅਸੀਂ ਭਗਤ ਨਾਮਦੇਵ ਜੀ ਦੇ ਮੁਖਾਰਬਿੰਦ ਤੋਂ ਉਚਾਰਨ ਕੀਤੇ ਹੋਏ ਸ਼ਬਦ, ਜਿਨ੍ਹਾਂ ਨੂੰ ਵਿਚਾਰਨਾ ਪ੍ਰਾਰੰਭ ਕਰਨਾ ਹੈ, ਕੋਸ਼ਿਸ਼ ਕਰਨੀ ਹੈ ਕਿ ਉਹਨਾਂ ਦੇ ਇੱਕ ਇੱਕ ਸ਼ਬਦ ਨੂੰ ਗੁਰਮਤਿ ਦੀ ਲੋਅ ਹੇਠ ਵਿਚਾਰੀਏ, ਤਾਂ ਕਿ ਜੋ ਉਹਨਾਂ ਨੇ ਆਪਣੇ ਜੀਵਨ ਦੇ ਅੰਦਰ ਕਮਾਈ ਕਰਕੇ, ਜੀਵਨ ਦੇ ਅੰਦਰ ਧਾਰਨ ਕਰਕੇ ਉਸ ਪਰਿਪੂਰਨ ਪ੍ਰਭੂ ਪਰਮਾਤਮਾ ਦੇ ਨਾਲ ਨੇੜਤਾ ਬਣਾਈ ਹੈ, ਸਾਂਝ ਬਣਾਈ ਹੈ, ਉਸ ਸਾਂਝ ਨੂੰ ਅਸੀਂ ਆਪਣੇ ਜੀਵਨ ਦੇ ਅੰਦਰ ਹੰਢਾ ਸਕੀਏ, ਬਣਾ ਸਕੀਏ। ਜੋ ਉਹ ਉਦਾਹਰਣਾਂ ਦਿੰਦੇ ਨੇ ਉਹਨਾਂ ਨੂੰ ਆਪਣੇ ਜੀਵਨ ਦੇ ਅੰਦਰ ਕਮਾ ਸਕੀਏ। ਜਦੋਂ ਭਗਤ ਨਾਮਦੇਵ ਜੀ ਦੀ ਗੱਲ ਆਉਂਦੀ ਹੈ ਤੇ ਭਗਤ ਨਾਮਦੇਵ ਜੀ ਜੋ ਕਿ ਮਹਾਰਾਸ਼ਟਰ ਦੇ ਸਤਾਰਾ ਜ਼ਿਲ੍ਹੇ ਦੇ ਵਿੱਚ ਪਿੰਡ ਨਰਸੀ ਗ੍ਰਾਮ ਦਾ ਨਾਂ ਆਉਂਦਾ ਹੈ, ਉੱਥੇ ਉਹਨਾਂ ਦਾ ਜਨਮ ਹੁੰਦਾ ਹੈ। ਇਤਿਹਾਸਕਾਰ ਜੋ ਕਿ ਨਵੰਬਰ ਦੇ ਮਹੀਨੇ 1270 ਈਸਵੀ ਦੇ ਵਿੱਚ ਉਹਨਾਂ ਦਾ ਜਨਮ ਲਿਖਣਾ ਕਰਦੇ ਨੇ। ਜੀਵਨ ਨਿਰਵਾਹ ਕਰਦਿਆਂ ਹੋਇਆਂ ਜੀਵਨ ਦੇ ਵਿੱਚ ਪਰਿਪੂਰਨ ਪ੍ਰਭੂ ਪਰਮਾਤਮਾ ਦੇ ਨਾਲ ਨੇੜਤਾ ਬਣਾਉਂਦੇ ਆ ਤੇ ਪ੍ਰਭੂ ਪਰਮਾਤਮਾ ਦੇ ਨਾਲ ਸੇਵਾ ਸਿਮਰਨ ਕਰਦਿਆਂ ਹੋਇਆਂ ਜੋ ਕਿ ਵੱਖ-ਵੱਖ ਵਿਦਵਾਨਾਂ ਦੇ ਅਨੁਸਾਰ ਜੋ ਕਿ ਅਖੀਰਲਾ ਜਿਹੜਾ ਸਮਾਂ ਹੈ, ਗੁਰਦਾਸਪੁਰ ਦੇ ਜ਼ਿਲ੍ਹੇ ਗੁਰਦਾਸਪੁਰ ਦੇ ਅੰਦਰ ਭੱਟੀਵਾਲ ਦੇ ਪਿੰਡ ਦੇ ਨੇੜੇ ਘੁਮਾਣ ਨਗਰ ਵਿਖੇ ਭੱਟੀਵਾਲ ਵੀ ਰਹੇ ਨੇ, ਘੁਮਾਣ ਵੀ ਰਹੇ, ਜੋ ਕਿ ਉਹਨਾਂ ਦਾ ਦੇਹੁਰਾ ਬਣਿਆ ਹੋਇਆ ਹੈ। 80 ਸਾਲ ਦੀ ਉਮਰ ਦੇ ਵਿੱਚ ਇਸ ਜਗ੍ਹਾ ਦੇ ਉੱਤੇ ਸਰੀਰ ਛੱਡਦੇ ਨੇ ਤੇ ਉਹਨਾਂ ਦੀ ਬਾਣੀ ਦੇ ਵਿੱਚ ਧੰਨ gurunanak dev ji ਮਹਾਰਾਜ ਜੀ ਨੇ ਹੀ ਉਹਨਾਂ ਦੇ ਪਾਵਨ ਪਵਿੱਤਰ ਆਪਣੇ ਕੋਲ ਗ੍ਰਹਿਣ ਕੀਤੇ ਨੇ ਤੇ ਕਾਫੀ ਬਚਨ ਉਹਨਾਂ ਦੇ ਗੁਰੂ ਨਾਨਕ ਸਾਹਿਬ ਜੀ ਮਹਾਰਾਜ ਜੀ ਦੀ ਬਾਣੀ ਦੇ ਨਾਲ ਆਪਸ ਦੇ ਵਿੱਚ ਮੇਲ ਵੀ ਖਾਂਦੇ ਨੇ। ਤੇ ਭਗਤ ਨਾਮਦੇਵ ਜੀ ਦੇ ਦੁਆਰਾ ਉਚਾਰਨ ਕੀਤੇ ਹੋਏ ਇਹ ਪਾਵਨ ਪਵਿੱਤਰ ਬਚਨ ਅਸਾਂ ਨੇ ਗੁਰਮਤਿ ਦੀ ਲੋਅ ਹੇਠ ਵਿਚਾਰਨੇ ਨੇ।
ਵਿਚਾਰਾਂ ਦੀ ਸਾਂਝ ਪਾਉਣ ਤੋਂ ਪਹਿਲਾਂ ਮਨ ਬਿਰਤੀਆਂ ਇਕਾਗਰ ਕਰਦਿਆਂ ਹੋਇਆਂ ਗੁਰ ਫਤਿਹ ਪ੍ਰਵਾਨ ਕਰਨਾ ਕਰੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਹੇ ਪਰਿਪੂਰਨ ਪ੍ਰਭੂ ਪਰਮਾਤਮਾ, ਤੁਸੀਂ ਇੱਕ ਹੋ, ਸਰਬ ਵਿਆਪਕ ਹੋ। ਤੁਹਾਡੀ ਕਿਰਪਾ ਦੇ ਸਦਕਾ ਇਹ ਪਾਵਨ ਪਵਿੱਤਰ ਬਚਨ ਉਚਾਰਨ ਕਰਨ ਲੱਗੇ ਹਾਂ। ਇਹ ਜਿਹੜੇ ਬਚਨ ਨੇ ਮੰਗਲਾਚਰਨ ਹੈ। ਧੰਨ ਗੁਰੂ ਅਰਜਨ ਦੇਵ ਜੀ ਮਹਾਰਾਜ ਜੀ ਨੇ ਜਿਸ ਸਮੇਂ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਦੀ ਸੰਪਾਦਨਾ ਕੀਤੀ ਸੀ, ਉਸ ਸਮੇਂ ਇਹ ਸਰਲੇਖ, ਲੜੀਬੰਦ ਇਤਿਆਦਿਕ, ਕਿਹੜੇ ਰਾਗ ਦੇ ਵਿੱਚ ਕਿਹੜਾ ਸ਼ਬਦ ਅੰਕਿਤ ਕਰਨਾ, ਇਹ ਸਾਰੀ ਤਰਤੀਬੱਧਤਾ ਇਹ ਜਿਹੜੀ ਹੈ ਧੰਨ ਗੁਰੂ ਅਰਜਨ ਦੇਵ ਜੀ ਮਹਾਰਾਜ ਜੀ ਨੇ ਕਰੁਣਾ ਕੀਤੀ ਹੈ। ਰਾਗ ਗੌੜੀ ਚੇਤੀ, ਗੌੜੀ ਰਾਗ ਗੁਰਦੇਵ ਪਾਤਸ਼ਾਹ ਨੇ ਉਸ ਦੇ ਵਿੱਚ ਚੇਤੀ ਦੇ ਵਿੱਚ, ਜਿਵੇਂ ਗੌੜੀ ਰਾਗ ਦੀਆਂ ਅੱਗੇ ਰਾਗਣੀਆਂ ਦੇ ਰੂਪ ਦੇ ਅੰਦਰ ਵੱਖਰੀਆਂ ਵੱਖਰੀਆਂ ਕਿਸਮਾਂ ਆਉਂਦੀਆਂ ਨੇ, ਗੌੜੀ ਚੇਤੀ ਆ, ਗੌੜੀ ਮਾਲਵਾ ਆ, ਗੌੜੀ ਗੁਆਰੇਰੀ ਆ, ਇਤਿਆਦਿਕ ਆਉਂਦੀਆਂ ਨੇ, 6 ਪ੍ਰਕਾਰ ਦੀਆਂ ਆਉਂਦੀਆਂ ਨੇ। ਉਹਨਾਂ ਦੇ ਵਿੱਚ ਇਹ ਗੌੜੀ ਚੇਤੀ ਦੇ ਅੰਦਰ ਇਹ ਸ਼ਬਦ ਉਚਾਰਨ ਕੀਤਾ ਹੈ। ਬਾਣੀ ਨਾਮਦੇਉ ਜੀ ਕੀ, ਇਹ ਜਿਹੜੀ ਬਾਣੀ ਹੈ ਇਹ ਭਗਤ ਨਾਮਦੇਵ ਜੀ ਦੇ ਮੁਖਾਰਬਿੰਦ ਤੋਂ ਉਚਾਰਨ ਕੀਤੀ ਹੋਈ ਹੈ। ਤੇ ਭਗਤ ਨਾਮਦੇਵ ਜੀ ਜਦੋਂ ਉਹਨਾਂ ਦੀ ਅਸੀਂ ਜਾਤ ਦੀ ਗੱਲ ਕਰਦੇ ਹਾਂ ਤੇ ਉਹਨਾਂ ਦੇ ਪਾਵਨ ਪਵਿੱਤਰ ਬਚਨਾਂ ਦੇ ਅੰਦਰ ਨਾਮਾ ਛੀਂਬਾ ਛੀਂਬੇ ਪਰਿਵਾਰ ਦੇ ਵਿੱਚੋਂ ਹੋਏ ਨੇ। ਤੇ ਉਸ ਪਾਵਨ ਪਵਿੱਤਰ ਬਚਨਾਂ ਦੇ ਅੰਦਰ ਜੋ ਭਗਤ ਨਾਮਦੇਵ ਜੀ ਆਪਣੇ ਪਾਵਨ ਪਵਿੱਤਰ ਬਚਨ ਰਾਹੀਂ ਸਮਝਾਉਣਾ ਕਰਨ ਲੱਗੇ, ਰਹਾਉ ਦੇ ਬੰਦ ਦੇ ਅੰਦਰ ਬਚਨ ਕਰਦੇ, ਦੇਵਾ ਪਾਹਨ ਤਾਰੀਅਲੇ, ਹੇ ਪਰਿਪੂਰਨ ਪ੍ਰਭੂ ਪਰਮਾਤਮਾ ਜੀਓ, ਪਾਹਨ ਤਾਰੀਅਲੇ, ਹੇ ਪਰਿਪੂਰਨ ਪ੍ਰਭੂ ਪਰਮਾਤਮਾ, ਤੇਰੇ ਵਿੱਚ ਇਹ ਸਮਰੱਥਾ ਹੈ ਕਿ ਤੂੰ ਪਾਣੀ ਦੇ ਉੱਤੇ ਪੱਥਰਾਂ ਨੂੰ ਵੀ ਤੈਰਾ ਸਕਦਾ ਹੈ। ਜਿਹੜੀ ਦੁਨੀਆ ਦੇ ਅੰਦਰ ਇਹ ਗੱਲ ਆਖੀ ਜਾਂਦੀ ਹੈ ਪੱਥਰ ਕਦੀ ਤੈਰਦੇ ਨਹੀਂ, ਲੇਕਿਨ ਹਾਂ ਪਰਮਾਤਮਾ ਇਹ ਤੇਰੀ ਸਮਰੱਥਾ ਹੈ, ਤੂੰ ਇਹ ਕਰ ਸਕਦਾ ਹੈ।
ਤੇਰੀ ਸਮਰੱਥਾ ਹੈ, ਤੂੰ ਪੱਥਰਾਂ ਨੂੰ ਵੀ ਤਾਰ ਸਕਦਾ ਹੈ। ਦੇਵਾ ਪਾਹਨ ਤਾਰੀਅਲੇ, ਪਾਹਨ ਤੋਂ ਭਾਵ ਹੈ ਪੱਥਰ, ਤੇ ਤਾਰੀਅਲੇ ਤੋਂ ਭਾਵ ਹੈ ਤਾਰ ਸਕਦਾ। ਤੇਰੀ ਸਮਰੱਥਾ ਨਾਲ ਪੱਥਰ ਵੀ ਤਰ ਜਾਂਦੇ ਨੇ। ਲੇਕਿਨ ਰਾਮ ਕਹਿਤ ਜਨ ਕਸ ਨਾ ਤਰੇ। ਜੇ ਜਿਹੜਾ ਇਨਸਾਨ ਪ੍ਰਭੂ ਪਰਮਾਤਮਾ ਦਾ ਨਾਂ ਲੈਂਦਾ ਹੈ, ਉਹ ਕਿਉਂ ਨਹੀਂ ਤੈਰ ਸਕਦਾ? ਹੁਣ ਇੱਥੇ ਉਦਾਹਰਣ ਦਿੱਤੀ ਹੈ, ਕਹਿਣ ਲੱਗੇ ਰਾਮ ਰਾਮ ਪੱਥਰਾਂ ਦੇ ਉੱਤੇ ਲਿਖਣ ਦੇ ਨਾਲ ਜੇ ਪੱਥਰ, ਇੱਥੇ ਰਮਾਇਣ ਦੀ ਉਦਾਹਰਨ ਦਿੱਤੀ ਹੈ, ਅਤੇ ਜੇ ਰਾਮਚੰਦਰ ਦੇ ਰਾਮ ਲਿਖਣ ਦੇ ਨਾਲ, ਪ੍ਰਮਾਤਮਾ ਦੇ ਨਾਂ ਲਿਖਣ ਦੇ ਨਾਲ ਪੱਥਰ ਤੈਰ ਸਕਦੇ ਨੇ ਪਾਣੀ ਦੇ ਉੱਤੇ, ਤੇ ਜਿਹੜੇ ਇਨਸਾਨ ਪਰਮਾਤਮਾ ਤੇਰਾ ਨਾਮ ਲੈਂਦੇ ਨੇ ਉਹ ਕਿਉਂ ਨਹੀਂ ਤਰ ਸਕਦੇ? ਉਹਨਾਂ ਨੇ ਤੇ ਆਪਣੇ ਜੀਵਨ ਦੇ ਅੰਦਰ ਪੱਥਰਾਂ ਨਾਲੋਂ ਤੇ ਉਹ ਜੀਵਨ ਪਵਿੱਤਰ ਹੀ ਹੈ ਨਾ। ਪੱਥਰ ਨੇ ਤੇ ਆਪਣੇ ਜੀਵਨ ਦੇ ਅੰਦਰ ਆਣ ਕੇ ਕੋਈ ਜੀਵਨ ਦੇ ਅੰਦਰ ਵ੍ਰਿੱਧੀ ਨਹੀਂ ਨਾ ਕੀਤੀ। ਜੀਵਨ ਦੇ ਅੰਦਰ ਜਿੱਥੇ ਪਿਆ ਉੱਥੇ ਪਿਆ ਰਿਹਾ, ਹਜ਼ਾਰਾਂ ਸਾਲ ਲੱਖਾਂ ਸਾਲ ਪਿਆ ਰਿਹਾ, ਉਹਦੇ ਵਿੱਚ ਕੋਈ ਤਬਦੀਲੀ ਨਹੀਂ ਆਈ। ਬੇਸ਼ੱਕ ਉਹਨੂੰ ਪਾਣੀ ਦੇ ਵਿੱਚ ਹੀ ਰੱਖਿਆ, ਲੇਕਿਨ ਉਹ ਪਾਣੀ ਦੇ ਵਿੱਚੋਂ ਵੀ ਉਹਦੇ ਵਿੱਚ ਸੁੱਕੇ ਦਾ ਸੁੱਕਾ ਰਿਹਾ। ਕਠੋਰ ਹੈ ਨਾ, ਪਾਣੀ ਵਿੱਚ ਨਹੀਂ ਭਿੱਜਣ ਦਿੰਦਾ। ਮਨਮੁਖ ਭਿੱਜ ਵਾਂਗ ਪੱਥਰ ਵੀ ਭਿੱਜਣ ਨਹੀਂ ਦਿੰਦਾ। ਕਹਿਣ ਲੱਗੇ ਬਸ ਉਸੇ ਤਰੀਕੇ ਦੇ ਨਾਲ ਜੇਕਰ ਜਿਹੜੀ ਚੀਜ਼ ਅਭਿੱਜ ਹੈ, ਜਿਹੜੀ ਚੀਜ਼ ਉਹਦੇ ਉੱਤੇ ਵੀ ਪਰਮਾਤਮਾ ਦਾ ਨਾਂ ਲਿਖਣ ਦੇ ਨਾਲ ਉਹ ਤੈਰ ਸਕਦੀ ਹੈ, ਤੇ ਇਹ ਜੀਵ ਜਿਹਨੇ ਤੈਨੂੰ ਪ੍ਰਭੂ ਪਰਮਾਤਮਾ ਨੇ ਜੀਵਨ ਦਿੱਤਾ, ਮਨੁੱਖਾ ਜੀਵਨ ਦਿੱਤਾ, ਜਨਮ ਤੋਂ ਲੈ ਕਰਕੇ ਮਰਨ ਤੱਕ ਕਈ ਕਰਮ ਕੀਤੇ, ਉਹਦੇ ਵਿੱਚ ਕਈ ਡਿਊਟੀਆਂ ਨਿਭਾਈਆਂ, ਕਈ ਸੇਵਾਵਾਂ ਨਿਭਾਈਆਂ, ਤੇ ਉਹਨਾਂ ਸੇਵਾਵਾਂ ਦੇ ਵਿੱਚ ਜੇਕਰ ਤੂੰ ਕਦੀ ਤੇ ਪਰਮਾਤਮਾ ਨਾ ਜਪਿਆ ਹੋਏਗਾ, ਜੇਕਰ ਪਰਮਾਤਮਾ ਨਾ ਜਪਿਆ ਹੈ ਤੇ ਤੂੰ ਕਿਉਂ ਨਹੀਂ ਪਰਮਾਤਮਾ ਦਰ ਦੇ ਉੱਤੇ ਪ੍ਰਵਾਨ ਹੋ ਸਕਦਾ? ਤੂੰ ਪ੍ਰਵਾਨ ਹੋ ਜਾਏਗਾ। ਜੇ ਪੱਥਰ ਪ੍ਰਵਾਨ ਹੋ ਸਕਦਾ ਤੇ ਤੂੰ ਵੀ ਪਰਮਾਤਮਾ ਦਾ ਨਾਂ ਜਪ, ਤੂੰ ਵੀ ਪ੍ਰਵਾਨ ਹੋ ਸਕਦਾ। ਦੇਖੋ ਪਰਮਾਤਮਾ ਨੇ ਭਗਤ ਨਾਮਦੇਵ ਜੀ ਨੇ ਕਿੰਨੀ ਵਧੀਆ ਉਦਾਹਰਨ ਦਿੱਤੀ ਹੈ। ਕਹਿਣ ਲੱਗੇ ਜੇ ਪੱਥਰ ਤੈਰ ਸਕਦਾ ਤੇ ਤੂੰ ਕਿਉਂ ਨਹੀਂ ਤੈਰ ਸਕਦਾ? ਤੂੰ ਕਿਉਂ ਨਹੀਂ ਪਰਮਾਤਮਾ ਦਾ ਨਾਂ ਜਪਦਾ? ਪਰਮਾਤਮਾ ਦਾ ਸਿਮਰਨ ਕਿਉਂ ਨਹੀਂ ਕਰਦਾ? ਹੁਣ ਅੱਗੇ ਵੱਖ-ਵੱਖ ਉਦਾਹਰਣਾਂ ਦਿੱਤੀਆਂ ਨੇ। ਤਾਰੀਅਲੇ ਗਨਿਕਾ ਬਿਨ ਰੂਪ ਕੁਬਿਜ਼ਾ ਬਿਆਦ ਅਜ਼ਾਮਰ ਤਾਰੀਅਲੇ।
ਤਾਰੀਅਲੇ ਗਨਕਾ। ਗਨਕਾ ਤੋਂ ਭਾਵ ਹੈ, ਇਹ ਮਿਥਿਹਾਸ ਦੇ ਅੰਦਰ ਕੁਝ ਨਾਂ ਆਉਣੇ ਨੇ, ਉਹਨਾਂ ਦਾ ਉਦਾਹਰਣਾਂ ਦੇ ਦੇ ਕੇ ਭਗਤ ਨਾਮਦੇਵ ਜੀ ਸਮਝਾਉਂਦੇ ਨੇ। ਗਨਕਾ ਇੱਕ ਵੇਸਵਾ ਸੀ, ਉਹ ਆਪਣੇ ਜੀਵਨ ਦੇ ਅੰਦਰ ਕੋਈ ਵੀ ਚੱਜ ਦਾ ਕੰਮ ਨਹੀਂ ਸੀ ਕੀਤਾ। ਜੀਵਨ ਦੇ ਅੰਦਰ ਇਸੇ ਤਰੀਕੇ ਦੇ ਨਾਲ ਵੇਸਵਾ ਦੇ ਰੂਪ ਦੇ ਅੰਦਰ ਬਤੀਤ ਕੀਤਾ। ਇੱਕ ਦਿਨ ਰਾਤ ਮੀਂਹ ਵਰਦਾ ਪਿਆ ਸੀ ਤੇ ਉਸ ਮੀਂਹ ਦੇ ਵਿੱਚ ਇੱਕ ਸਾਧੂ ਭਿੱਜਦਾ ਭਿੱਜਦਾ ਉਹਦੇ ਘਰ ਵਿਖੇ ਆਇਆ ਤੇ ਉਸ ਨੇ ਆਣ ਕੇ ਬੜੀ ਸੇਵਾ ਭਾਵਨਾ ਦੇ ਨਾਲ ਗਨਕਾ ਨੇ ਸੇਵਾ ਕੀਤੀ। ਲੇਕਿਨ ਸਾਧੂ ਨੇ ਉਸ ਦੀ ਪਾਪਾਂ ਦੀ ਜਦੋਂ ਉਸਨੇ ਆਪਣੀ ਗੱਲ ਉਹਦੇ ਅੱਗੇ ਰੱਖੀ ਕਿ ਮੈਂ ਤੇ ਜੀਵਨ ਪ੍ਰਤੀ ਆਪਣਾ ਪਰ ਇਹ ਜੀਵਨ ਦੇ ਅੰਦਰ ਕਰਮ ਕਰਦੀ ਰਹੀ ਹਾਂ, ਮੇਰਾ ਵੀ ਕਿਤੇ ਉਧਾਰ ਹੋ ਸਕਦਾ ਹੈ। ਉਹਨੇ ਬੇਨਤੀ ਕੀਤੀ। ਮਹਾਂਪੁਰਖ ਉਸ ਦੀ ਸੇਵਾ ਤੋਂ ਖੁਸ਼ ਹੋ ਕੇ ਉਹਨੂੰ ਇੱਕ ਤੋਤੇ ਦਾ ਪੰਛੀ ਦੇ ਕੇ ਗਏ। ਕਹਿਣ ਲੱਗੇ, ਇਹਨੂੰ ਰਾਮ ਰਾਮ ਕਿਹਾ ਕਰ ਤੇ ਰਾਮ ਰਾਮ ਨੂੰ ਬੁਲਵਾਇਆ ਕਰ। ਉਹ ਤੋਤਾ ਰਾਮ ਰਾਮ ਕਹਿੰਦਾ ਸੀ ਤੇ ਰਾਮ ਰਾਮ ਪੜ੍ਹਦਿਆਂ ਪੜ੍ਹਾਉਂਦਿਆਂ ਦੋਵੇਂ ਜਾਣਿਆਂ ਦਾ ਪ੍ਰਭੂ ਪਰਮਾਤਮਾ ਦਾ ਨਾਮ ਲੈਂਦਿਆਂ ਲੈਂਦਿਆਂ ਉਹ ਗਨਕਾ ਵਰਗੀ ਜਿਹੜੀ ਪਾਪਣ ਕਹਿ ਜਾਣ ਵਾਲੀ ਜਾਂ ਵੇਸਵਾ ਕਹੀ ਜਾਣ ਵਾਲੀ, ਜੇ ਉਹ ਪਰਮਾਤਮਾ ਦੇ ਦਰ ਦੇ ਉੱਤੇ ਪ੍ਰਵਾਨ ਹੋ ਸਕਦੀ ਹੈ। ਪਹਿਲੀ ਉਦਾਹਰਨ ਦਿੱਤੀ ਹੈ ਤਾਰੀਅਲੇ ਗਨਕਾ। ਜੇ ਗਨਕਾ ਤੈਰ ਸਕਦੀ ਹੈ ਤੇ ਐ ਜੀਵ ਤੂੰ ਕਿਉਂ ਨਹੀਂ ਤੈਰ ਸਕਦਾ? ਤੇਰੇ ਪਾਪ ਗਨਕਾ ਨਾਲੋਂ ਮਾੜੇ ਤਾਂ ਨਹੀਂ ਨਾ, ਤੂੰ ਉਹਦੇ ਨਾਲੋਂ ਜੀਵਨ ਦੇ ਪੱਖੋਂ ਤੇ ਚੰਗਾ ਨਾ। ਅਤੇ ਜੇ ਉਹ ਤੈਰ ਸਕਦੀ ਹੈ, ਬਿਨ ਰੂਪ ਕੁਬਿਜ਼ਾ, ਕੁਬਿਜ਼ਾ ਤੋਂ ਭਾਵ ਹੈ ਗੋਲੀ, ਜਿਹੜੀ ਕੁੱਬੀ ਹੋ ਚੁੱਕੀ ਸੀ, ਜਵਾਨ ਲੜਕੀ ਕੰਸ ਦੀ ਗੋਲੀ ਸੀ, ਉਹ ਕੁੱਬੀ ਹੋ ਚੁੱਕੀ ਸੀ ਤੇ ਉਹ ਜੋ ਕਿ ਮੰਗਣ ਦੇ ਵਾਸਤੇ ਜਾਂਦੀ ਹੈ, ਲੇਕਿਨ ਉਹ ਵੀ ਜੇਕਰ ਪਰਮਾਤਮਾ ਦਾ ਨਾਮ ਲੈ ਕੇ ਪਰਮਾਤਮਾ ਦੇ ਦਰ ਦੇ ਉੱਤੇ ਪ੍ਰਵਾਨ ਹੋ ਜਾਂਦੀ ਹੈ। ਵਿਆਧ ਅਜ਼ਾਮਲ ਤਾਰੀਅਲੇ। ਅਜ਼ਾਮਲ ਪਾਪੀ ਨੂੰ ਜੱਗ ਜਾਣਦਾ ਹੈ। ਅਜ਼ਾਮਲ ਪੰਡਤ ਹੁੰਦਿਆਂ ਹੋਇਆਂ ਉਸਨੇ ਵੇਸਵਾ ਦੇ ਨਾਲ ਵਿਆਹ ਕਰਵਾਇਆ ਸੀ। ਉਹਦੇ ਘਰ ਵਿਖੇ ਨਾਰਾਇਣ ਨਾਂ ਦਾ ਪੁੱਤਰ ਹੋਇਆ। ਅੱਗੇ ਵੀ ਇੱਕ ਦਿਨ ਆਪ ਜੀ ਨੂੰ ਇਹ ਸਾਖੀ ਸੁਣਾਉਣਾ ਕੀਤੀ ਸੀ। ਉਸਨੇ ਪਰਮਾਤਮਾ ਦਾ ਨਾਂ ਲੈਣਾ ਸ਼ੁਰੂ ਕੀਤਾ। ਜਿਉਂ-ਜਿਉਂ ਉਹ ਆਪਣੇ ਪੁੱਤਰ ਦਾ ਨਾਂ ਲੈਂਦਾ ਗਿਆ, ਤਿਉਂ-ਤਿਉਂ ਪਰਮਾਤਮਾ ਦੇ ਨੇੜੇ ਹੁੰਦਾ ਗਿਆ ਤੇ ਅਖੀਰਲੇ ਸਮੇਂ ਪਰਮਾਤਮਾ ਦੇ ਦਰ ਦੇ ਉੱਤੇ ਪ੍ਰਵਾਨ ਹੋ ਗਿਆ। ਕਹਿਣ ਲੱਗੇ, ਤਾਰੀਅਲੇ ਗਨਕਾ ਬਿਨ ਰੂਪ ਕੁਬਿਜ਼ਾ, ਬਿਆਧ ਅਜਾਮਲ ਤਾਰੀਅਲੇ। ਜੇਕਰ ਅਜਾਮਲ ਵਰਗਾ ਪਾਪੀ ਪਰਮਾਤਮਾ ਦੇ ਦਰ ਦੇ ਉੱਤੇ ਪ੍ਰਵਾਨ ਹੋ ਸਕਦਾ ਹੈ, ਤੇ ਫਿਰ ਕੀ ਕਰੇ? ਚਰਨ ਬਦਿਕ ਜਨ ਤੇਊ ਮੁਕਤ ਭਏ। ਕਹਿਣ ਲੱਗੇ ਜੇਕਰ ਉਹ ਜੇ ਪਰਮਾਤਮਾ ਦੇ ਦਰ ਦੇ ਉੱਤੇ ਜਿਹੜੇ ਕੁਰੂਪ ਸਨ, ਜਿਹੜਾ ਉਹ ਆਪਣੇ ਜੀਵਨ ਦੇ ਅੰਦਰ ਕਿਸੇ ਨੂੰ ਚੰਗੇ ਦਿਖਾਈ ਨਹੀਂ ਸਨ ਦਿੰਦੇ, ਲੇਕਿਨ ਪਰਮਾਤਮਾ ਦੇ ਦਰਸ਼ਨ ਕੀਤਿਆਂ ਉਹਨਾਂ ਦਾ ਰੂਪ ਬਦਲ ਗਿਆ। ਤੇ ਕਹਿਣ ਲੱਗੇ, ਆ ਭਲਿਆ, ਤੂੰ ਪਰਮਾਤਮਾ ਦੇ ਚਰਨਾਂ ਦੇ ਵਿੱਚ ਕਿਉਂ ਨਹੀਂ ਪੈਂਦਾ? ਚਰਨ ਬਦਕ ਜਨ ਤੇਊ ਮੁਕਤ ਭਏ, ਹਉ ਬਲਬਲ ਜਿਨ ਰਾਮ ਕਹੇ। ਇੱਥੇ ਚਰਨ ਬਦਕ, ਚਰਨ ਤੋਂ ਭਾਵ ਹੈ, ਬਦਕ ਤੋਂ ਭਾਵ ਹੈ ਸ਼ਿਕਾਰੀ। ਅਸਲ ਦੇ ਵਿੱਚ ਜਦੋਂ ਅਸੀਂ ਕ੍ਰਿਸ਼ਨ ਦੀ ਮੌਤ ਦੀ ਵੱਲ ਦੇਖਦੇ ਹਾਂ ਤੇ ਕ੍ਰਿਸ਼ਨ ਦੀ ਮੌਤ ਇਵੇਂ ਹੋਈ ਜਿਵੇਂ ਜੰਗਲ ਦੇ ਵਿੱਚ ਕ੍ਰਿਸ਼ਨ ਜੀ ਗਏ ਸਨ ਤੇ ਉਹ ਜੰਗਲ ਦੇ ਵਿੱਚ ਤੁਰੇ ਫਿਰ ਰਹੇ ਸਨ। ਇੱਕ ਜਗ੍ਹਾ ਦੇ ਉੱਤੇ ਉਹ ਦਰਖਤ ਦੇ ਹੇਠਾਂ ਪਏ ਲੇਟੇ ਪਏ ਸਨ ਤੇ ਸ਼ਿਕਾਰੀ ਉਹਨਾਂ ਦੇ ਪੈਰ ਦੇ ਵਿੱਚ ਜਿਹੜੀ ਖੜਾਂਗ ਪਾਈ ਸੀ ਉਹਦੇ ਉੱਤੇ ਨਗੀਨਾ ਸੀ, ਨਗੀਨੇ ਦੀ ਚਮਕ ਸੀ। ਤੇ ਸ਼ਿਕਾਰੀ ਨੇ ਸੋਚਿਆ ਕਿ ਇਹ ਹਿਰਨ ਦੀ ਅੱਖ ਹੈ, ਉਹ 'ਚੋਂ ਤੇਜ਼ ਪ੍ਰਕਾਸ਼ ਚਮਕਦਾ ਪਿਆ ਹੈ। ਉਸ ਸ਼ਿਕਾਰੀ ਨੇ ਤੀਰ ਮਾਰਿਆ ਤੇ ਕ੍ਰਿਸ਼ਨ ਦੇ ਜਾ ਕੇ ਪੈਰ ਦੇ ਵਿੱਚ ਤੀਰ ਲੱਗਾ ਤੇ ਉਸ ਤੀਰ ਦੇ ਕਰਕੇ ਕ੍ਰਿਸ਼ਨ ਦੀ ਮੌਤ ਹੋ ਗਈ। ਤੇ ਜਦੋਂ ਕ੍ਰਿਸ਼ਨ ਦੀ ਮੌਤ ਹੋਈ ਤੇ ਉਹ ਸ਼ਿਕਾਰੀ ਜਦੋਂ ਕੋਲ ਆਇਆ ਤੇ ਉਹ ਹੈਰਾਨ ਰਹਿ ਗਿਆ ਕਿ ਮੈਂ ਤੇ ਕੇਵਲ ਤੇ ਕੇਵਲ ਮੈਂ ਇੱਕ ਹਿਰਨ ਦੇ ਕਰਕੇ ਉਹਨੂੰ ਸ਼ਿਕਾਰ ਕੀਤਾ ਸੀ, ਲੇਕਿਨ ਇਹ ਤੇ ਕਿਸੇ ਦੀ ਮੌਤ ਹੋ ਗਈ। ਉਸ ਵੈਰਾਗ ਦੇ ਵਿੱਚ ਉਹਨੇ ਪਰਮਾਤਮਾ ਦਾ ਨਾਮ ਸਿਮਰਨਾ ਸ਼ੁਰੂ ਕੀਤਾ ਤੇ ਉਹ ਸਿਮਰਨ ਕਰਦਿਆਂ ਕਰਦਿਆਂ ਪਰਮਾਤਮਾ ਦੇ ਦਰ ਦੇ ਉੱਤੇ ਪ੍ਰਵਾਨ ਹੋ ਗਿਆ। ਤੇ ਉਹ ਵੀ ਜੇਕਰ ਸ਼ਿਕਾਰੀ ਵੀ ਜੇਕਰ ਪਰਮਾਤਮਾ ਦੇ ਦਰ ਦੇ ਉੱਤੇ ਪ੍ਰਵਾਨ ਹੋ ਸਕਦਾ ਹੈ, ਜਿਨ੍ਹਾਂ ਨੇ ਕੇਵਲ ਤੇ ਕੇਵਲ ਜੀਵਾਂ ਦੀ ਹੱਤਿਆ ਹੀ ਕੀਤੀ ਹੋ ਸਕਦੀ ਹੈ, ਜੀਵਨ ਦੇ ਅੰਦਰ ਕੋਈ ਚੰਗਾ ਕੰਮ ਨਾ ਕੀਤਾ ਹੋਵੇ, ਲੇਕਿਨ ਜੇਕਰ ਉਹ ਪਰਮਾਤਮਾ ਦਾ ਨਾਮ ਉਸ ਨੂੰ ਜਾਂਦਿਆਂ ਜਾਂਦਿਆਂ ਪਰਮਾਤਮਾ ਦੇ ਨਾਮ ਉਚਾਰਨ ਕਰਨ ਵਾਸਤੇ ਕ੍ਰਿਸ਼ਨ ਨੇ ਆਖ ਦੇਣਾ ਕੀਤਾ ਸੀ ਕਿ ਤੂੰ ਪਰਮਾਤਮਾ ਦਾ ਨਾਮ ਜਪ ਲਿਆ ਕਰ, ਪਰਮਾਤਮਾ ਦੇ ਦਰ ਦੇ ਉੱਤੇ ਤੇਰੇ ਗੁਨਾਹ ਮਾਫ ਹੋ ਜਾਣਗੇ। ਤੇ ਉਹ ਉਸਨੇ ਨਾਂ ਜਪਣਾ ਸ਼ੁਰੂ ਕਰ ਦਿੱਤਾ, ਜਿਹਦੇ ਕਰਕੇ ਉਹ ਬਦਕ ਸ਼ਿਕਾਰੀ ਵੀ ਜਿਹੜਾ ਸ਼ਿਕਾਰੀ ਸੀ ਉਸ ਦਾ ਵੀ ਪਰਮਾਤਮਾ ਦੇ ਦਰ ਦੇ ਉੱਤੇ ਪ੍ਰਵਾਨ ਹੋ ਗਿਆ। ਤੇ ਐ ਜੀਵ, ਤੂੰ ਤੇ ਇੰਨਾ ਕੋਈ ਗੁਨਾਹ ਨਹੀਂ ਨਾ ਕੀਤਾ।
ਤੂੰ ਤੇ ਕ੍ਰਿਸ਼ਨ ਜਿਹੇ ਰੱਬ ਦੇ ਰੂਪ ਨੂੰ ਮਾਰਨ ਵਾਲੇ ਨੂੰ ਵੀ ਬਖਸ਼ ਸਕਦਾ ਹੈ, ਪਰਮਾਤਮਾ ਦਾ ਨਾਮ ਜਪਿਆ ਹੋਇਆ ਉਹ ਵੀ ਬਖਸ਼ਿਆ ਜਾ ਸਕਦਾ ਹੈ, ਤੇ ਤੂੰ ਪਰਮਾਤਮਾ ਦਾ ਨਾਮ ਕਿਉਂ ਨਹੀਂ ਜਪਦਾ? ਤੂੰ ਵੀ ਪਰਮਾਤਮਾ ਦਾ ਨਾਮ ਜਪਣਾ ਸ਼ੁਰੂ ਕਰ, ਤਾਂ ਕਿ ਤੇਰੇ ਜੀਵਨ ਦੇ ਵਿੱਚ ਉਧਾਰ ਹੋ ਸਕੇ, ਤਾਂ ਤੇਰੇ ਜੀਵਨ ਦੇ ਅੰਦਰ ਪ੍ਰਭੂ ਪਰਮਾਤਮਾ ਦੇ ਦਰ ਦੇ ਉੱਤੇ ਤੂੰ ਪ੍ਰਵਾਨ ਹੋ ਸਕੇ। ਇਸ ਕਰਕੇ ਤੂੰ ਨਾਮ ਆਪਣੇ ਜੀਵਨ ਦੇ ਅੰਦਰ ਜਪਣਾ ਸ਼ੁਰੂ ਕਰ। ਦਾਸੀ ਸੁਤ ਜਨਮ ਬਿਦਰ ਸੁਦਾਮਾ, ਉਗਰਸੈਨ ਕੋ ਰਾਜ ਦੀਏ। ਇੱਥੇ ਫਿਰ ਉਹਨਾਂ ਦੀ ਹੀ ਉਦਾਹਰਣਾਂ ਦਿੰਦਿਆਂ ਹੋਇਆਂ ਕਹਿਣ ਲੱਗੇ ਕਿ ਕ੍ਰਿਸ਼ਨ ਦੇ ਜਦੋਂ ਜਨਮ ਤੋਂ ਬਾਅਦ ਉਹਨਾਂ ਦਾ ਜਿਹੜਾ ਸਾਥੀ ਸੀ ਉਹ ਸੁਦਾਮਾ ਸੀ। ਸੁਦਾਮਾ ਇੱਕ ਗੋਲੀ ਦਾ ਪੁੱਤਰ ਸੀ, ਲੇਕਿਨ ਸੁਦਾਮੇ ਤੇ ਕ੍ਰਿਸ਼ਨ ਦੇ ਵਿੱਚ ਆਪਸ ਦੇ ਵਿੱਚ ਬੜਾ ਪ੍ਰੇਮ ਪਿਆਰ ਸੀ। ਲੇਕਿਨ ਰਿਸ਼ੀ ਵੇਦ ਵਿਆਸ ਨੇ ਦੇ ਅਸ਼ੀਰਵਾਦ ਦੇ ਨਾਲ ਉਹ ਬ੍ਰਾਹਮਣ ਦੇ ਘਰ ਪੈਦਾ ਹੋਇਆ, ਕ੍ਰਿਸ਼ਨ ਦਾ ਜਮਾਤੀ ਸੀ, ਤੇ ਉਸ ਜਮਾਤੀ ਹੋਣ ਦੇ ਕਰਕੇ ਪ੍ਰੇਮ ਦੇ ਵਿੱਚ ਭਿੱਜ ਕੇ ਉਸਨੇ ਅਰਦਾਸ ਬੇਨਤੀ ਕੀਤੀ। ਉਹ ਕ੍ਰਿਸ਼ਨ ਦੂਰ ਸੀ, ਉਸਦੇ ਦਵਾਰਕਾ ਦੀ ਧਰਤੀ ਦੇ ਉੱਤੇ ਰਹਿੰਦਾ ਸੀ। ਉਸਨੇ ਬੇਨਤੀ ਕੀਤੀ ਕਿ ਕਿਤੇ ਆਣ ਕੇ ਮਿਲਣ ਦੀ ਗੱਲ ਕੀਤੀ। ਮੁੱਠੀ ਚੌਲ ਉਬਾਲਦਿਆਂ ਹੋਇਆਂ, ਬਣਾਉਂਦਿਆਂ ਹੋਇਆਂ ਪ੍ਰੀਤ ਦੇ ਵਿੱਚ ਉਹਨੇ ਯਾਦ ਕੀਤਾ ਤੇ ਕ੍ਰਿਸ਼ਨ ਇਹਨਾਂ ਦੇ ਸੁਦਾਮੇ ਦੇ ਕੋਲ ਆਏ, ਲੇਕਿਨ ਤਖਤ ਦੇ ਉੱਤੇ ਬੈਠੇ ਹੋਏ ਕੋਲ ਨਹੀਂ ਗਏ, ਲੇਕਿਨ ਆਪਣੇ ਯਾਰ ਦੋਸਤ ਦੇ ਘਰ, ਸੁਦਾਮੇ ਦੇ ਘਰ ਆਣ ਕੇ ਭਗਤ ਕ੍ਰਿਸ਼ਨ ਜੀ ਨੇ ਆਪਣੇ ਭਗਤ ਸੁਦਾਮੇ ਦੇ ਕੋਲ ਜਾ ਕੇ ਰਹਿਣ ਦੀ ਗੱਲ ਕੀਤੀ। ਉਗਰਸੈਨ ਕੋ ਰਾਜ ਦੀਏ। ਉਗਰਸੈਨ ਤੋਂ ਭਾਵ ਹੈ ਕੰਸ ਨੂੰ ਮਾਰ ਕੇ, ਆਪਣੇ ਮਾਮੇ ਨੂੰ ਮਾਰ ਕੇ ਉਗਰਸੈਨ ਨੂੰ ਵੀ ਉਹਨਾਂ ਨੇ ਰਾਜ ਦੇਣਾ ਕੀਤਾ। ਜਪਹੀਨ ਤਪਹੀਨ ਕੁਲਹੀਨ ਕਰਮਹੀਨ, ਨਾਮੇ ਕੇ ਸੁਆਮੀ ਤਿਉ ਤਰੇ। ਲੇਕਿਨ ਹੇ ਮੇਰੇ ਮਾਲਕ ਪ੍ਰਭੂ ਪਰਮਾਤਮਾ ਜੀਓ, ਉਹਨਾਂ ਨੇ ਆਪਣੇ ਜੇਕਰ ਦੁਨੀਆ ਦੇ ਅੰਦਰ ਜਿਨ੍ਹਾਂ ਨੇ ਪਾਪੀਆਂ ਤੋਂ ਪਾਪੀਆਂ ਦੀ ਗੱਲ ਕੀਤੀ, ਵਿਕਾਰੀਆਂ ਦੀ ਗੱਲ ਕੀਤੀ, ਭਗਤਾਂ ਦੀ ਗੱਲ ਕੀਤੀ, ਕਹਿਣ ਲੱਗੇ ਭਗਤ ਨਾਮਦੇਵ ਜੀ, ਹੇ ਮੇਰੇ ਮਾਲਕ ਪ੍ਰਭੂ ਪਰਮਾਤਮਾ ਜੀਓ, ਜਪਹੀਨ, ਮੈਂ ਪਰਮਾਤਮਾ ਦਾ ਜਪ ਨਹੀਂ ਕੀਤਾ, ਮੈਂ ਕੋਈ ਤਪ ਨਹੀਂ ਕੀਤਾ। ਜਪਹੀਨ, ਤਪਹੀਨ, ਕੁਲਹੀਨ, ਨਾ ਹੀ ਮੈਨੂੰ ਮੇਰੀ ਕੋਈ ਉੱਚੀ ਕੁੱਲ ਹੈ, ਮੈਂ ਛੀਂਬੇ ਪਰਿਵਾਰ ਦੇ ਵਿੱਚੋਂ ਹਾਂ। ਛੀਂਬੇ ਲੋਕਾਂ ਦੀਆਂ ਨੱਤੀਆਂ ਬੁੱਤੀਆਂ ਕਰਦੇ ਨੇ, ਲੋਕਾਂ ਦੇ ਘਰਾਂ ਦੇ ਵਿੱਚ ਪਾਣੀ ਢੋਂਦੇ ਨੇ। ਉਸ ਸਮੇਂ ਦੀ ਜੇਕਰ ਗੱਲ ਕਰਦੇ ਹਾਂ, ਲੋਕਾਂ ਦੇ ਨਹੁੰ ਕੱਟਦੇ ਹਾਂ, ਵਾਲ ਕੱਟਦੇ ਹਾਂ, ਤਾਂ ਸਾਡੇ ਕੰਮ ਬਹੁਤ ਨੀਵੇਂ ਨੇ। ਕਹਿਣ ਲੱਗੇ ਨਾ ਮੇਰੀ ਉੱਚੀ ਜਾਤ ਹੈ, ਨਾ ਮੇਰੀ ਉੱਚੀ ਕੁੱਲ ਹੈ, ਨਾ ਮੈਂ ਕੋਈ ਜਪ ਕੀਤਾ ਹੈ, ਨਾ ਕੋਈ ਤਪ ਕੀਤਾ ਹੈ। ਜਪਹੀਨ, ਤਪਹੀਨ, ਕੁਲਹੀਨ, ਕਰਮਹੀਨ, ਤੇ ਨਾ ਹੀ ਅਜਿਹਾ ਕੋਈ ਕਰਮ ਕੀਤਾ ਹੈ ਜਿਹਦੇ ਕਰਕੇ ਪ੍ਰਮਾਤਮਾ ਮੈਂ ਤੇਰੇ ਦਰ ਦੇ ਉੱਤੇ ਪ੍ਰਵਾਨ ਹੋ ਸਕਾਂ। ਨਾਮੇ ਚ ਸੁਆਮੀ ਤੇਊ ਤਰੇ। ਹੇ ਮੇਰੇ ਮਾਲਕ ਪ੍ਰਭੂ ਪਰਮਾਤਮਾ ਜੀਓ, ਤੁਸੀਂ ਰਹਿਮਤ ਕਰਦੇ ਹੋ, ਤੁਸੀਂ ਤੇ ਸਿਮਰਨ ਕਰਨ ਦੀ ਵਡਿਆਈ ਇਹ ਆ ਕਿ ਵੱਡੇ ਵੱਡੇ ਕੁਕਰਮੀਆਂ, ਵੱਡੇ ਵੱਡੇ ਨੀਚ ਇਨਸਾਨ ਵੀ ਤਰ ਜਾਂਦੇ ਨੇ। ਤੇ ਹੇ ਮੇਰੇ ਮਾਲਕ ਪ੍ਰਭੂ ਪਰਮਾਤਮਾ ਜੀਓ, ਤੁਸੀਂ ਸਾਡੇ ਉੱਤੇ ਕਿਉਂ ਨਹੀਂ ਰਹਿਮਤ ਕਰਦੇ? ਤੁਸੀਂ ਸਾਡੇ ਉੱਤੇ ਕਿਉਂ ਨਹੀਂ ਬਖਸ਼ਿਸ਼ ਕਰਦੇ ਤਾਂ ਕਿ ਅਸੀਂ ਵੀ ਆਪਣੇ ਜੀਵਨ ਦੇ ਅੰਦਰ ਪ੍ਰਭੂ ਪਰਮਾਤਮਾ ਤੇਰੇ ਗੁਣ ਗਾਉਂਦਿਆਂ ਹੋਇਆਂ, ਤੇਰੇ ਸਿਫਤ ਸਲਾਹੁਤਾ ਕਰਦਿਆਂ ਹੋਇਆਂ ਪਰਮਾਤਮਾ ਦੇ ਦਰ ਦੇ ਉੱਤੇ ਪ੍ਰਵਾਨ ਹੋ ਸਕੀਏ। ਹੁਣ bhagat naamdev ji ਨੇ ਇਸ ਸ਼ਬਦ ਦੇ ਅੰਦਰ ਜਿਨ੍ਹਾਂ ਸਾਖੀਆਂ ਦੇ ਵੱਲ ਇਸ਼ਾਰਾ ਕੀਤਾ, ਰਾਮਚੰਦਰ ਤੇ ਕ੍ਰਿਸ਼ਨ ਦੋਵਾਂ ਦੇ ਨਾਲ ਸੰਬੰਧ ਰੱਖਦੀਆਂ ਹਨ। ਇਸ ਤੋਂ ਸਾਫ਼ ਪ੍ਰਤੱਖ ਹੁੰਦਾ ਹੈ ਕਿ ਇਹਨਾਂ ਚੋਂ ਕਿਸੇ ਇੱਕ ਰੂਪ, ਅਵਤਾਰ ਰੂਪ ਦੇ ਪੁਜਾਰੀ ਨਹੀਂ ਸਨ। bhagat naamdev ji ਕਿਸੇ ਖਾਸ ਕਰਕੇ ਮੂਰਤੀ ਪੂਜਾ ਦੇ ਪੁਜਾਰੀ ਨਹੀਂ ਸਨ। ਇਹਨਾਂ ਦੀਆਂ ਰਾਹਾਂ ਤੇ ਭਗਤਾਂ ਦੇ ਪਰਮਾਤਮਾ ਦੀ ਮਿਹਰ ਦੇ ਪਾਤਰ ਸਦਕਾ ਉਸ ਪ੍ਰਭੂ ਪਰਮਾਤਮਾ ਦੀ ਸਿਫਤ ਸਲਾਹੁਤਾ ਦੀ ਗੱਲ ਕਰਦੇ ਨੇ ਕਿ ਹੇ ਮੇਰੇ ਮਾਲਕ ਪ੍ਰਭੂ ਪਰਮਾਤਮਾ, ਮੇਰੇ ਉੱਤੇ ਰਹਿਮਤ ਕਰ, ਮੈਂ ਪਰਮਾਤਮਾ ਦਾ ਨਾਮ ਜਪ ਕੇ, ਪਰਮਾਤਮਾ ਦਾ ਸਿਮਰਨ ਕਰਕੇ, ਜਿਵੇਂ ਇਹ ਸਾਰੇ ਪਰਮਾਤਮਾ ਦਾ ਸਿਮਰਨ ਕਰਦਿਆਂ ਹੋਇਆਂ ਮਾਲਕ ਦੇ ਦਰ ਦੇ ਉੱਤੇ ਪ੍ਰਵਾਨ ਹੋਏ ਨੇ, ਤੇ ਮੈਂ ਵੀ ਉਸ ਪਰਿਪੂਰਨ ਪ੍ਰਭੂ ਪਰਮਾਤਮਾ ਦੀ ਸਿਫਤ ਸਲਾਹੁਤਾ ਕਰਦਿਆਂ ਹੋਇਆਂ ਪਰਮਾਤਮਾ ਦੇ ਦਰ ਦੇ ਉੱਤੇ ਪ੍ਰਵਾਨ ਹੋ ਸਕਾਂ। ਸਾਹਿਬ ਰਹਿਮਤ ਕਰਨ, ਅਸੀਂ ਵੀ ਪਰਮਾਤਮਾ ਦੇ ਗੁਣ ਗਾਉਂਦਿਆਂ ਹੋਇਆਂ, ਪਰਮਾਤਮਾ ਦੀ ਸਿਫਤ ਸਲਾਹੁਤਾ ਕਰਦਿਆਂ ਹੋਇਆਂ ਪਰਮਾਤਮਾ ਦੇ ਦਰ ਦੇ ਉੱਤੇ ਪ੍ਰਵਾਨ ਹੋ ਸਕੀਏ। ਸਾਹਿਬ ਰਹਿਮਤ ਕਰਨ, ਕਹੇ ਹੋਏ ਸੁਣੇ ਹੋਏ ਬੋਲ ਹਿਰਦਿਆਂ ਦੇ ਅੰਦਰ ਵਸ ਜਾਵਣ। ਗੁਰੂ ਤੇ ਸੰਗਤ ਬਖਸ਼ਣ ਯੋਗ ਹੈ। ਭੁੱਲ ਚੁੱਕ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।